ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਲੇਬਰ ਫੈਡ ਦਾ ਜਿਹੜਾ ਬੋਰਡ ਆ ਤਰਨਤਾਰਨ ਡਿਸਟ੍ਰਿਕਟ ਦਾ, ਉਹਦੇ ਵਿੱਚ ਸਾਨੂੰ ਇਸ ਵਾਰੀ ਪਹਿਲੀ ਵਾਰ ਸ਼ਮੂਲੀਅਤ ਕਰਨ ਦਾ ਮੌਕਾ ਮਿਲਿਆ, ਜਿਹਦੇ ਵਿੱਚ ਸਾਡੇ ਤੋਂ ਪਹਿਲਾਂ ਸਾਡੇ ਸਾਬਕਾ ਚੇਅਰਮੈਨ ਸਰਦਾਰ ਗੁਰਦਿਆਲ ਸਿੰਘ ਹੋਣੀਂ ਮੌਜੂਦ ਆ, ਜਿਹਦੇ ਵਿੱਚ ਅੱਠ ਟਰੈਕਟਰ ਜ਼ਿਲ੍ਹੇ ਦੇ ਵਿੱਚ ਚੁਣੇ ਗਏ, ਜਿਨ੍ਹਾਂ ਦੇ ਵਿੱਚ ਦਾਸ ਦਾ ਨਾਮ ਵੀ ਆਇਆ ਔਰ ਉਹਨਾਂ ਦੇ ਵਿੱਚੋਂ ਇੱਕ ਚੇਅਰਮੈਨ ਤੇ ਇੱਕ ਵਾਈਸ ਚੇਅਰਮੈਨ ਚੁਣਨਾ ਸੀ, ਜਿਹਦੇ ਵਿੱਚ ਮੇਰਾ ਵੱਡਾ ਭਰਾ ਸ਼ੇਰ ਸਿੰਘ ਝੰਡੇਰ ਤਰਨਤਾਰਨ ਡਿਸਟ੍ਰਿਕਟ ਦੇ ਚੇਅਰਮੈਨ ਚੁਣੇ ਗਏ ਅਤੇ ਦਾਸ ਨੂੰ ਵਾਈਸ ਚੇਅਰਮੈਨ ਚੁਣਿਆ ਗਿਆ। ਔਰ ਬੋਰਡ ਦੇ ਸਾਰੇ ਡਾਇਰੈਕਟਰਾਂ ਦਾ ਤੇ ਸਾਰੀ ਸਭਾ ਦੇ ਮੈਂਬਰਾਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਕਿ ਜਿਨ੍ਹਾਂ ਇੱਕ ਨਿਮਾਣੇ ਜਿਹੇ ਬੰਦੇ ਨੂੰ ਐਡਾ ਵੱਡਾ ਮਾਣ ਬਖਸ਼ਿਆ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਉਹ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਾਡੇ ਮੇਨ ਸਰਮੌਰ ਜਿਨ੍ਹਾਂ ਨੇ ਇਸ ਸੰਸਥਾ ਦੇ ਵਿੱਚ ਸਭ ਤੋਂ ਅਹਿਮ ਰੋਲ ਨਿਭਾਇਆ, ਜਿਹਦੇ ਵਿੱਚ ਸਰਦਾਰ ਪੰਨੂ ਸਾਹਿਬ ਹੈਗੇ ਆ ਸਾਡੇ ਆਗੂ, ਇਹਨਾਂ ਨੇ ਬਹੁਤ ਵੱਡਾ ਚਲਾਉਣ ਦੀ ਕੋਸ਼ਿਸ਼ ਕੀਤੀ ਆ। ਅਸੀਂ ਅੱਜ ਸਾਰੇ ਇਕੱਠੇ, ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਇੱਥੇ ਵਿੱਚ ਹਰ ਜਨਰਲ, SC, BC ਸਾਰਿਆਂ ਨੂੰ ਨਾਲ ਲਿਆ ਗਿਆ ਤੇ ਮੈਂ ਸਰਕਾਰ ਦਾ ਵੀ ਧੰਨਵਾਦ ਕਰਦਾ ਤੇ ਸਾਰੇ ਸੱਜਣਾਂ ਦਾ ਵੀ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ।